ਅੰਬਾਨੀ ਪਰਿਵਾਰ ਦੀ ਸਫ਼ਲਤਾ ਦਾ ਕੀ ਹੈ ਰਾਜ਼? ਅੰਬਾਨੀ ਪਰਿਵਾਰ ਦੀ ਔਰਤਾਂ ਕਿਉਂ ਬੰਨ੍ਹਦੀਆਂ ਨੇ ਹੱਥਾਂ ਤੇ ਕਾਲਾ ਧਾਗਾ? ਕੀ ਹੈ ਕਾਲੇ ਧਾਗੇ ਦਾ ਰਾਜ਼? ਕਾਰਨ ਜਾਣ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ। ਜੀ ਹਾਂ, ਮੁਕੇਸ਼ ਅੰਬਾਨੀ ਅਤੇ ਨੀਤਾ ਅੰਬਾਨੀ ਦੇ ਛੋਟੇ ਬੇਟੇ ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਦਾ ਹਾਲ ਹੀ ਦੇ ਵਿੱਚ ਪ੍ਰੀ ਵੈਡਿੰਗ ਫੰਕਸ਼ਨ ਕੀਤਾ ਗਿਆ ਸੀਗਾ। ਇਸ 'ਚ ਅੰਬਾਨੀ ਪਰਿਵਾਰ ਦੀਆਂ ਔਰਤਾਂ ਦੇ ਕੱਪੜਿਆਂ ਅਤੇ ਗਹਿਣਿਆਂ ਦੀ ਵੀ ਕਾਫੀ ਚਰਚਾ ਹੋਈ ਹੈ। ਲੋਕਾਂ ਨੂੰ ਇਹਨਾਂ ਦੇ ਕੱਪੜੇ ਅਤੇ ਗਹਿਣੇ ਕਾਫੀ ਪਸੰਦ ਵੀ ਆਏ ਸੀਗੇ। ਇਸ ਤੋਂ ਇਲਾਵਾ ਇੱਕ ਹੋਰ ਗੱਲ ਸੀ ਜਿਸ ਨੇ ਲੋਕਾਂ ਦਾ ਧਿਆਨ ਆਪਣੇ ਵੱਲ ਕਾਫੀ ਖਿੱਚਿਆ ਹੋਇਆ ਸੀਗਾ। ਇਹ ਅੰਬਾਨੀ ਔਰਤਾਂ ਦੇ ਹੱਥਾਂ ਤੇ ਬੰਨਿਆ ਕਾਲਾ ਧਾਗਾ ਸੀ। ਜੀ ਹਾਂ, ਜੇਕਰ ਤੁਸੀਂ ਧਿਆਨ ਨਹੀਂ ਦਿੱਤਾ, ਇਸ ਤਸਵੀਰ 'ਚ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਫੰਕਸ਼ਨ ਦੇ ਹਰ ਲੁੱਕ 'ਚ ਨੀਤਾ ਅੰਬਾਨੀ ਤੋਂ ਲੈ ਕੇ ਰਾਧਿਕਾ ਮਰਚੈਂਟ ਤੱਕ ਸਾਰਿਆਂ ਨੇ ਆਪਣੇ ਹੱਥਾਂ ਦੇ ਉੱਤੇ ਕਾਲਾ ਧਾਗਾ ਬੰਨਿਆ ਹੋਇਆ ਸੀਗਾ। ਤਾਂ ਉਹ ਜਾਣਦੇ ਹਾਂ ਕੀ ਹੈ ਇਸ ਕਾਲੇ ਧਾਗੇ ਦਾ ਰਾਜ਼, ਆਖਿਰ ਕਿਉਂ ਬੰਨ੍ਹਦੀਆਂ ਨੇ ਇਸ ਪਰਿਵਾਰ ਦੀਆਂ ਸਾਰੀਆਂ ਔਰਤਾਂ ਆਪਣੇ ਹੱਥਾਂ ਤੇ ਇਹ ਕਾਲਾ ਧਾਗਾ। ਦੱਸ ਦਈਏ ਕਿ ਨੀਤਾ ਅੰਬਾਨੀ ਮੁਕੇਸ਼ ਅੰਬਾਨੀ ਦੀ ਪਤਨੀ ਹੋਣ ਤੋਂ ਇਲਾਵਾ ਇੱਕ ਬਿਜ਼ਨਸ ਵੂਮਨ ਵੀ ਹੈ। ਇਸ ਤੋਂ ਇਲਾਵਾ ਉਹ ਆਪਣੀ ਫਿਟਨੈਸ, ਡਿਜ਼ਾਈਨਰ ਕੱਪੜਿਆਂ ਅਤੇ ਮਹਿੰਗੇ ਗਹਿਣਿਆਂ ਨੂੰ ਵੀ ਲੈ ਕੇ ਕਾਫੀ ਚਰਚਾ 'ਚ ਹੈ। ਪਰ ਇਸ ਦੇ ਨਾਲ ਹੀ ਇਹ ਕਾਲਾ ਧਾਗਾ ਵੀ ਉਹਨਾਂ ਦੇ ਹਮੇਸ਼ਾ ਹੱਥਾਂ ਤੇ ਬੰਨਿਆ ਹੋਇਆ ਵੀ ਨਜ਼ਰ ਆਉਂਦਾ ਹੈ। ਕਿਹਾ ਜਾਂਦਾ ਹੈ ਕਿ ਜੇਕਰ ਹੱਥ ਤੇ ਕਾਲਾ ਧਾਗਾ ਬੰਨਿਆ ਜਾਵੇ ਤਾਂ ਇਹ ਨਾ ਸਿਰਫ ਸਫਲਤਾ ਯਕੀਨੀ ਬਣਾਉਂਦਾ ਹੈ, ਬਲਕਿ ਹਰ ਕਿਸੇ ਦੀ ਬੁਰੀ ਨਜ਼ਰ ਤੋਂ ਵੀ ਬਚਾਉਂਦਾ ਹੈ ਅਤੇ ਸਰੀਰ ਦੇ ਰੋਗਾਂ ਨੂੰ ਵੀ ਇਹ ਠੀਕ ਕਰਦਾ ਹੈ। ਇਹੀ ਕਾਰਨ ਹੈ ਜਦੋਂ ਵੀ ਨੀਤਾ ਅੰਬਾਨੀ ਘਰ ਤੋਂ ਬਾਹਰ ਜਾਂਦੀ ਹੈ ਤਾਂ ਉਹ ਆਪਣੇ ਹੱਥ ਦੇ ਉੱਤੇ ਕਾਲਾ ਧਾਗਾ ਜ਼ਰੂਰ ਬੰਨ੍ਹਦੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਨੀਤਾ ਅੰਬਾਨੀ ਦੀ ਲਾਡਲੀ ਧੀ ਯਾਨੀ ਕਿ ਈਸ਼ਾ ਅੰਬਾਨੀ ਹਮੇਸ਼ਾ ਆਪਣੇ ਹੱਥ ਦੇ ਉੱਤੇ ਕਾਲਾ ਧਾਗਾ ਬੰਨੀ ਨਜ਼ਰ ਆਉਂਦੀ ਹੈ, ਤਾਂ ਚਾਹੇ ਉਹ ਪੱਛਮੀ ਜਾਂ ਪਰੰਪਰਾਗਤ ਲੁੱਕ ਪਾਉਂਦੀ ਹੈ। ਇਸ ਦੇ ਨਾਲ ਹੀ ਇਸ ਪਰਿਵਾਰ ਦੀ ਵੱਡੀ ਨੂੰਹ ਯਾਨੀ ਕਿ ਸ਼ਲੋਕਾ ਮਹਿਤਾ ਵੀ ਆਪਣੇ ਪਰਿਵਾਰ ਦੇ ਨਾਲ ਪਰੰਪਰਾ ਦਾ ਪਾਲਣ ਕਰਦੀ ਹੈ। ਸ਼ਲੋਕਾ ਫੰਕਸ਼ਨ ਦੇ ਵਿੱਚ ਵੀ ਜਿਹੜਾ ਕਿ ਆਪਣੇ ਹੱਥਾਂ ਦੇ ਉੱਤੇ ਕਾਲਾ ਧਾਗਾ ਬੰਨੀ ਹੋਈ ਨਜ਼ਰ ਆ ਰਹੀ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਇਸ ਪਰਿਵਾਰ ਦੀ ਛੋਟੀ ਨੂੰਹ ਯਾਨੀ ਕਿ ਰਾਧਿਕਾ ਮਰਚੈਂਟ ਵੀ ਇਸ ਸੂਚੀ ਦੇ ਵਿੱਚ ਸ਼ਾਮਲ ਹੋ ਗਈ ਹੈ। ਤਾਂ ਹਾਲ ਹੀ ਦੇ ਪ੍ਰੀ ਵੈਡਿੰਗ ਫੰਕਸ਼ਨ 'ਚ ਰਾਧਿਕਾ ਵੀ ਹਰ ਸਮੇਂ ਆਪਣੇ ਹੱਥ ਦੇ ਉੱਤੇ ਕਾਲਾ ਧਾਗਾ ਬੰਨੀ ਹੋਈ ਨਜ਼ਰ ਆਈ ਹੈ। ਤੁਹਾਨੂੰ ਦੱਸ ਦਈਏ ਕਿ ਰਾਧਿਕਾ ਮਰਚੈਂਟ ਅਤੇ ਅਨੰਤ ਅੰਬਾਨੀ ਦੇ ਪ੍ਰੀ ਵੈਡਿੰਗ ਫੰਕਸ਼ਨ ਜਿਹੜੇ ਕਿ ਹੁਣ ਖਤਮ ਹੋ ਚੁੱਕੇ ਨੇ। ਤਾਂ ਹੁਣ ਇਹ ਜੋੜਾ ਇਸ ਸਾਲ ਜੁਲਾਈ 'ਚ ਸ਼ਾਨਦਾਰ ਵਿਆਹ ਕਰਨ ਜਾ ਰਿਹਾ ਹੈ, ਜਿਸ ਦਾ ਪੂਰਾ ਦੇਸ਼ ਬੜੇ ਹੀ ਚਾਅ ਦੇ ਨਾਲ ਇਸ ਦਾ ਇੰਤਜ਼ਾਰ ਕਰ ਰਿਹਾ ਹੈ। ਤਾਂ ਇਹ ਸੀ ਕਾਲੇ ਧਾਗੇ ਦਾ ਰਾਜ਼। ਅੰਬਾਨੀ ਪਰਿਵਾਰ ਦੀ ਸਫ਼ਲਤਾ ਦਾ ਕੀ ਹੈ ਰਾਜ਼? ਅੰਬਾਨੀ ਪਰਿਵਾਰ ਦੀ ਔਰਤਾਂ ਕਿਉਂ ਬੰਨ੍ਹਦੀਆਂ ਨੇ ਹੱਥਾਂ ਤੇ ਕਾਲਾ ਧਾਗਾ? ਕੀ ਹੈ ਕਾਲੇ ਧਾਗੇ ਦਾ ਰਾਜ਼? ਕਾਰਨ ਜਾਣ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ। ਜੀ ਹਾਂ, ਮੁਕੇਸ਼ ਅੰਬਾਨੀ ਅਤੇ ਨੀਤਾ ਅੰਬਾਨੀ ਦੇ ਛੋਟੇ ਬੇਟੇ ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਦਾ ਹਾਲ ਹੀ ਦੇ ਵਿੱਚ ਪ੍ਰੀ ਵੈਡਿੰਗ ਫੰਕਸ਼ਨ ਕੀਤਾ ਗਿਆ ਸੀਗਾ। ਇਸ 'ਚ ਅੰਬਾਨੀ ਪਰਿਵਾਰ ਦੀਆਂ ਔਰਤਾਂ ਦੇ ਕੱਪੜਿਆਂ ਅਤੇ ਗਹਿਣਿਆਂ ਦੀ ਵੀ ਕਾਫੀ ਚਰਚਾ ਹੋਈ ਹੈ। ਲੋਕਾਂ ਨੂੰ ਇਹਨਾਂ ਦੇ ਕੱਪੜੇ ਅਤੇ ਗਹਿਣੇ ਕਾਫੀ ਪਸੰਦ ਵੀ ਆਏ ਸੀਗੇ। ਇਸ ਤੋਂ ਇਲਾਵਾ ਇੱਕ ਹੋਰ ਗੱਲ ਸੀ ਜਿਸ ਨੇ ਲੋਕਾਂ ਦਾ ਧਿਆਨ ਆਪਣੇ ਵੱਲ ਕਾਫੀ ਖਿੱਚਿਆ ਹੋਇਆ ਸੀਗਾ। ਇਹ ਅੰਬਾਨੀ ਔਰਤਾਂ ਦੇ ਹੱਥਾਂ ਤੇ ਬੰਨਿਆ ਕਾਲਾ ਧਾਗਾ ਸੀ। ਜੀ ਹਾਂ, ਜੇਕਰ ਤੁਸੀਂ ਧਿਆਨ ਨਹੀਂ ਦਿੱਤਾ, ਇਸ ਤਸਵੀਰ 'ਚ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਫੰਕਸ਼ਨ ਦੇ ਹਰ ਲੁੱਕ 'ਚ ਨੀਤਾ ਅੰਬਾਨੀ ਤੋਂ ਲੈ ਕੇ ਰਾਧਿਕਾ ਮਰਚੈਂਟ ਤੱਕ ਸਾਰਿਆਂ ਨੇ ਆਪਣੇ ਹੱਥਾਂ ਦੇ ਉੱਤੇ ਕਾਲਾ ਧਾਗਾ ਬੰਨਿਆ ਹੋਇਆ ਸੀਗਾ। ਤਾਂ ਉਹ ਜਾਣਦੇ ਹਾਂ ਕੀ ਹੈ ਇਸ ਕਾਲੇ ਧਾਗੇ ਦਾ ਰਾਜ਼, ਆਖਿਰ ਕਿਉਂ ਬੰਨ੍ਹਦੀਆਂ ਨੇ ਇਸ ਪਰਿਵਾਰ ਦੀਆਂ ਸਾਰੀਆਂ ਔਰਤਾਂ ਆਪਣੇ ਹੱਥਾਂ ਤੇ ਇਹ ਕਾਲਾ ਧਾਗਾ। ਦੱਸ ਦਈਏ ਕਿ ਨੀਤਾ ਅੰਬਾਨੀ ਮੁਕੇਸ਼ ਅੰਬਾਨੀ ਦੀ ਪਤਨੀ ਹੋਣ ਤੋਂ ਇਲਾਵਾ ਇੱਕ ਬਿਜ਼ਨਸ ਵੂਮਨ ਵੀ ਹੈ। ਇਸ ਤੋਂ ਇਲਾਵਾ ਉਹ ਆਪਣੀ ਫਿਟਨੈਸ, ਡਿਜ਼ਾਈਨਰ ਕੱਪੜਿਆਂ ਅਤੇ ਮਹਿੰਗੇ ਗਹਿਣਿਆਂ ਨੂੰ ਵੀ ਲੈ ਕੇ ਕਾਫੀ ਚਰਚਾ 'ਚ ਹੈ। ਪਰ ਇਸ ਦੇ ਨਾਲ ਹੀ ਇਹ ਕਾਲਾ ਧਾਗਾ ਵੀ ਉਹਨਾਂ ਦੇ ਹਮੇਸ਼ਾ ਹੱਥਾਂ ਤੇ ਬੰਨਿਆ ਹੋਇਆ ਵੀ ਨਜ਼ਰ ਆਉਂਦਾ ਹੈ। ਕਿਹਾ ਜਾਂਦਾ ਹੈ ਕਿ ਜੇਕਰ ਹੱਥ ਤੇ ਕਾਲਾ ਧਾਗਾ ਬੰਨਿਆ ਜਾਵੇ ਤਾਂ ਇਹ ਨਾ ਸਿਰਫ ਸਫਲਤਾ ਯਕੀਨੀ ਬਣਾਉਂਦਾ ਹੈ, ਬਲਕਿ ਹਰ ਕਿਸੇ ਦੀ ਬੁਰੀ ਨਜ਼ਰ ਤੋਂ ਵੀ ਬਚਾਉਂਦਾ ਹੈ ਅਤੇ ਸਰੀਰ ਦੇ ਰੋਗਾਂ ਨੂੰ ਵੀ ਇਹ ਠੀਕ ਕਰਦਾ ਹੈ। ਇਹੀ ਕਾਰਨ ਹੈ ਜਦੋਂ ਵੀ ਨੀਤਾ ਅੰਬਾਨੀ ਘਰ ਤੋਂ ਬਾਹਰ ਜਾਂਦੀ ਹੈ ਤਾਂ ਉਹ ਆਪਣੇ ਹੱਥ ਦੇ ਉੱਤੇ ਕਾਲਾ ਧਾਗਾ ਜ਼ਰੂਰ ਬੰਨ੍ਹਦੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਨੀਤਾ ਅੰਬਾਨੀ ਦੀ ਲਾਡਲੀ ਧੀ ਯਾਨੀ ਕਿ ਈਸ਼ਾ ਅੰਬਾਨੀ ਹਮੇਸ਼ਾ ਆਪਣੇ ਹੱਥ ਦੇ ਉੱਤੇ ਕਾਲਾ ਧਾਗਾ ਬੰਨੀ ਨਜ਼ਰ ਆਉਂਦੀ ਹੈ। ਤਾਂ ਚਾਹੇ ਉਹ ਪੱਛਮੀ ਜਾਂ ਪਰੰਪਰਾਗਤ ਲੁੱਕ ਪਾਉਂਦੀ ਹੈ। ਇਸ ਦੇ ਨਾਲ ਹੀ ਇਸ ਪਰਿਵਾਰ ਦੀ ਵੱਡੀ ਨੂੰਹ ਯਾਨੀ ਕਿ ਸ਼ਲੋਕਾ ਮਹਿਤਾ ਵੀ ਆਪਣੇ ਪਰਿਵਾਰ ਦੇ ਨਾਲ ਪਰੰਪਰਾ ਦਾ ਪਾਲਣ ਕਰਦੀ ਹੈ। ਸ਼ਲੋਕਾ ਫੰਕਸ਼ਨ ਦੇ ਵਿੱਚ ਵੀ ਜਿਹੜਾ ਕਿ ਆਪਣੇ ਹੱਥਾਂ ਦੇ ਉੱਤੇ ਕਾਲਾ ਧਾਗਾ ਬੰਨੀ ਹੋਈ ਨਜ਼ਰ ਆ ਰਹੀ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਇਸ ਪਰਿਵਾਰ ਦੀ ਛੋਟੀ ਨੂੰਹ ਯਾਨੀ ਕਿ ਰਾਧਿਕਾ ਮਰਚੈਂਟ ਵੀ ਇਸ ਸੂਚੀ ਦੇ ਵਿੱਚ ਸ਼ਾਮਲ ਹੋ ਗਈ ਹੈ। ਤਾਂ ਹਾਲ ਹੀ ਦੇ ਪ੍ਰੀ ਵੈਡਿੰਗ ਫੰਕਸ਼ਨ 'ਚ ਰਾਧਿਕਾ ਵੀ ਹਰ ਸਮੇਂ ਆਪਣੇ ਹੱਥ ਦੇ ਉੱਤੇ ਕਾਲਾ ਧਾਗਾ ਬੰਨੀ ਹੋਈ ਨਜ਼ਰ ਆਈ ਹੈ। ਤੁਹਾਨੂੰ ਦੱਸ ਦਈਏ ਕਿ ਰਾਧਿਕਾ ਮਰਚੈਂਟ ਅਤੇ ਅਨੰਤ ਅੰਬਾਨੀ ਦੇ ਪ੍ਰੀ ਵੈਡਿੰਗ ਫੰਕਸ਼ਨ ਜਿਹੜੇ ਕਿ ਹੁਣ ਖਤਮ ਹੋ ਚੁੱਕੇ ਨੇ। ਤਾਂ ਹੁਣ ਇਹ ਜੋੜਾ ਇਸ ਸਾਲ ਜੁਲਾਈ 'ਚ ਸ਼ਾਨਦਾਰ ਵਿਆਹ ਕਰਨ ਜਾ ਰਿਹਾ ਹੈ, ਜਿਸ ਦਾ ਪੂਰਾ ਦੇਸ਼ ਬੜੇ ਹੀ ਚਾਅ ਦੇ ਨਾਲ ਇਸ ਦਾ ਇੰਤਜ਼ਾਰ ਕਰ ਰਿਹਾ ਹੈ। ਤਾਂ ਇਹ ਸੀ ਕਾਲੇ ਧਾਗੇ ਦਾ ਰਾਜ਼।